ਕਣਕ ਦੀ ਫਸਲ ਸੱਠ ਦਿਨ ਦੇ ਨੇੜੇ ਤੇੜੇ ਹੋਊਗੀ, ਗੁੱਲੀ ਡੰਡੇ ਵਾਲੀ ਕਿਹੜੀ ਸਪਰੇਅ ਆਪਾਂ ਕਰੀਏ? ਕਿਉਂਕਿ ਪਹਿਲਾਂ ਪੈਂਤੀ ਚਾਲੀ ਦਿਨ ਦੇ ਉੱਤੇ ਗੁੱਲੀ ਡੰਡੇ ਵਾਲੀ ਸਪਰੇਅ ਕੀਤੀ ਸੀ, ਗੁੱਲੀ ਡੰਡਾ ਅੱਧਾ ਪਚੱਧਾ ਮਰ ਗਿਆ, ਕੁਛ ਗੁੱਲੀ ਡੰਡਾ ਰਹਿ ਗਿਆ। ਉਸ ਤੋਂ ਬਾਅਦ ਵਰਖਾ ਹੋ ਗਈ ਤੇ ਹੁਣ ਫਸਲ ਜਿਹੜੀ ਸੱਠ ਦਿਨ ਦੇ ਨੇੜੇ ਤੇੜੇ ਹੋ ਗਈ ਤੇ ਗੁੱਲੀ ਡੰਡਾ ਦਿਖਾਈ ਦਿੰਦਾ, ਤੇ ਹੁਣ ਆਪਾਂ ਉਹਦੇ ਤੇ ਕਿਹੜੀ ਸਪਰੇਅ ਕਰ ਸਕਦੇ ਹਾਂ? ਇਹ ਪ੍ਰੋਬਲਮ ਹੈ ਜਿਹੜੀ ਬਹੁਤ ਜ਼ਿਮੀਂਦਾਰਾਂ ਨੂੰ ਹੁਣ ਸਾਹਮਣੇ ਆ ਰਹੀ ਆ। ਜ਼ਿਮੀਂਦਾਰ ਸੋਚਦੇ ਨੇ ਹੁਣ ਇਹਦੇ ਤੇ ਸਪਰੇਅ ਕਰੀਏ ਤਾਂ ਕਿਹੜੀ ਕਰੀਏ। ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਜਿਹੜਾ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸਾਂਝੀ ਹੋ ਜਾਵੇ। ਕਣਕ ਦੇ ਉੱਤੇ ਗੁੱਲੀ ਡੰਡੇ ਵਾਲੀ ਜਿਹੜੀ ਵੀ ਮਰਜ਼ੀ ਸਪਰੇਅ ਆਪਾਂ ਪੈਂਤੀ ਚਾਲੀ ਦਿਨ ਦੇ ਉੱਤੇ ਕਰ ਦਿਓ, ਕਿਉਂਕਿ ਉਸ ਵੇਲੇ ਜਿਹੜੀ ਵੀ ਆਪਾਂ ਸਪਰੇਅ ਕਰਾਂਗੇ ਉਹਦਾ ਜੋ ਵੀ ਬੈਡ ਇਫੈਕਟ ਆ ਉਹ ਕਣਕ ਆਪਦੇ ਆਪ ਨੂੰ ਕਵਰ ਕਰ ਲੈਂਦੀ ਆ। ਟਿਲਰਿੰਗ ਸਟੇਜ ਹੁੰਦੀ ਆ, ਟਿਲਰਿੰਗ ਸਟੇਜ ਦੇ ਉੱਤੇ ਜੇ ਕੋਈ ਮਾੜਾ ਮੋਟਾ ਬੈਡ ਇਫੈਕਟ ਜਿਹੜਾ ਆਪਣਾ ਉਹਦਾ ਪੈਣਾ ਕਿਸੇ ਨਦੀਨ ਨਾਸ਼ਕ ਦਾ, ਉਹਨੂੰ ਉਹ ਕੰਟਰੋਲ ਕਰ ਲੈਂਦੀ ਆ ਤੇ ਉਸ ਵੇਲੇ ਗੁੱਲੀ ਡੰਡਾ ਵੀ ਕੰਟਰੋਲ ਹੋ ਜਾਂਦਾ, ਕਿਉਂਕਿ ਛੋਟੀ ਹਾਲਤ ਦੇ ਵਿੱਚ ਹੁੰਦਾ। ਉਸ ਵੇਲੇ ਆਪਾਂ ਜੋ ਮਰਜ਼ੀ ਦਵਾਈ ਜਿਹੜੀ ਬੜਾ ਥੋੜਾ ਬੜਾ ਬੈਡ ਇਫੈਕਟ ਹੁੰਦਾ ਉਹ ਠੀਕ ਹੋ ਜਾਂਦਾ। ਪਰ ਹੁਣ ਕਣਕ ਦੀ ਫਸਲ ਸੱਠ ਦਿਨ ਦੇ ਨੇੜੇ ਤੇੜੇ ਹੋ ਗਈ। ਪਹਿਲੀ ਤਾਂ ਗੱਲ ਆ ਵੀ ਗੁੱਲੀ ਡੰਡਾ ਵੀ ਬਹੁਤ ਸਟਰੋਂਗ ਹੋ ਚੁੱਕਿਆ ਤੇ ਹੁਣ ਨਾਲ ਦੀ ਨਾਲ ਜਦੋਂ ਸੱਠ ਤੋਂ ਸੱਤਰ ਦਿਨ ਦੀ ਇਹਨਾਂ ਦਿਨਾਂ ਦੇ ਨਾਲ ਦੀ ਨਾਲ ਹੀ ਜੁਆਇੰਟਿੰਗ ਸਟੇਜ ਤੋਂ ਕਣਕ ਰੀਪਰੋਡਕਟਿਵ ਸਟੇਜ ਦੇ ਵਿੱਚ ਚਲੀ ਜਾਊ, ਛੋਟੀ ਜਿਹੀ ਬੱਲੀ ਬਣਨੀ ਸ਼ੁਰੂ ਹੋ ਜਾਂਦੀ ਆ। ਉਸ ਵੇਲੇ ਤੈਅ ਹੁੰਦਾ ਵੀ ਬੱਲੀ ਦਾ ਸਾਈਜ਼ ਕੀ ਹੋਊਗਾ, ਦਾਣੇ ਕਿੰਨੇ ਕੁ ਦਾਣੇ ਉਹਦੇ 'ਚ ਪੈਣਗੇ, ਕਿੰਨਾ ਕੁ ਦਾਣਿਆਂ ਦਾ ਸਾਈਜ਼ ਹੋਊ, ਸਾਰਾ ਇਸ ਵੇਲੇ ਤੈਅ ਹੁੰਦਾ। ਹੁਣ ਜੇ ਆਪਾਂ ਇਸ ਵਕਤ ਕੋਈ ਨਦੀਨ ਨਾਸ਼ਕ ਫਸਲ ਤੇ ਸਪਰੇਅ ਕਰਦੇ ਹਾਂ ਤਾਂ ਉਹਦੇ ਬੈਡ ਇਫੈਕਟ ਕਾਫੀ ਜ਼ਿਆਦਾ ਹੁੰਦੇ ਆ। ਇਸ ਹਾਲਤ ਦੇ ਵਿੱਚ ਜਦੋਂ ਗੁੱਲੀ ਡੰਡਾ ਇੰਨਾ ਸਟਰੋਂਗ ਹੋ ਗਿਆ, ਹਲਕੀ ਦਵਾਈ ਨਾਲ ਤਾਂ ਉਹਨੇ ਕੰਟਰੋਲ ਨਹੀਂ ਹੋਣਾ। ਸੋ ਜੇ ਆਪਾਂ ਕੋਈ ਸਟਰੋਂਗ ਦਵਾਈ ਉਹਦੇ ਤੇ ਵਰਤਾਂਗੇ ਤਾਂ ਉਹਦੇ ਨਾਲ ਕਣਕ ਦੇ ਉੱਤੇ ਜਿਹੜਾ ਕਾਫੀ ਜ਼ਿਆਦਾ ਪ੍ਰਭਾਵ ਪੈਣਾ। ਹੁਣ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ ਕਣਕ ਦੇ ਝਾੜ ਦੇ ਵਾਸਤੇ, ਜੇ ਆਪਾਂ ਨਦੀਨ ਨਾਸ਼ਕ ਰਾਹੀਂ ਹੀ ਕਣਕ ਦਾ ਝਾੜ ਘਟਾ ਲਿਆ ਤੇ ਫਿਰ ਗੁੱਲੀ ਡੰਡਾ ਆਪਾਂ ਨੂੰ ਕੰਟਰੋਲ ਕਰਨ ਦਾ ਕੀ ਫਾਇਦਾ ਹੋਇਆ? ਹੋ ਸਕਦਾ ਗੁੱਲੀ ਡੰਡੇ ਦੇ ਨਾਲ ਓਨਾ ਵੱਡਾ ਨੁਕਸਾਨ ਨਾ ਹੋਵੇ ਜਿੰਨਾ ਆਪਾਂ ਨਦੀਨ ਨਾਸ਼ਕ ਦੇ ਥਰੂ ਨੁਕਸਾਨ ਕਰਾ ਲਈਏ। ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਕਣਕ ਪੰਜਾਹ ਦਿਨ ਤੋਂ ਉੱਪਰ ਹੋ ਜਾਂਦੀ ਹੈ, ਕੋਈ ਵੀ ਨਦੀਨ ਨਾਸ਼ਕ ਜਿਹਦੇ ਵਿੱਚ ਮੈਟਰੀਬਿਊਜ਼ਨ ਪਾਇਆ ਹੋਇਆ ਉਹ ਕਣਕ ਤੇ ਸਪਰੇਅ ਨਾ ਕਰੋ, ਤੇ ਨਾ ਹੀ ਜਿਹੜਾ ਟੂ ਫੋਰ ਡੀ ਵਾਲਾ ਜਿਹੜਾ ਨਦੀਨ ਨਾਸ਼ਕ ਆ ਉਹ ਆਪਾਂ ਕਣਕ ਦੀ ਫਸਲ ਦੇ ਉੱਤੇ ਸੱਠ ਦਿਨ ਦੇ ਨੇੜੇ ਤੇੜੇ ਕਦੇ ਵੀ ਇਹਨੂੰ ਆਪਾਂ ਸਪਰੇਅ ਨਹੀਂ ਕਰਨਾ, ਕਿਉਂਕਿ ਇਹਦੇ ਨਾਲ ਬਹੁਤ ਭੈੜੇ ਜਿਹੜੇ ਇਫੈਕਟ ਇਹਦੇ ਤੇ ਆਉਣਗੇ। ਜਦੋਂ ਟੂ ਫੋਰ ਡੀ ਦੀ ਗੱਲ ਕਰ ਲਓ, ਟੂ ਫੋਰ ਡੀ ਆਪਾਂ ਸਪਰੇਅ ਕਰਾਂਗੇ ਤਾਂ ਇਹਦੇ ਨਾਲ ਜਿਹੜੀ ਬੱਲੀ ਕਈ ਵਾਰੀ ਵਿੱਚ ਰੁਕ ਜਾਂਦੀ ਆ, ਜਿਹੜੇ ਪੱਤੇ ਨੇ ਪੱਤਿਆਂ ਦੇ ਕੁੰਡਲ ਜਿਹੇ ਬਣ ਜਾਂਦੇ ਨੇ, ਉਹਦੇ ਨਾਲ ਕਾਫੀ ਜਿਹੜਾ ਨੁਕਸਾਨ ਹੋਣਾ ਤੇ ਝਾੜ ਦੇ ਉੱਤੇ ਤਾਂ ਵੱਡਾ ਨੁਕਸਾਨ ਹੋਣਾ ਹੀ ਹੋਣਾ, ਤੇ ਪਹਿਲਾਂ ਹੀ ਪੱਤਿਆਂ ਤੇ ਬੱਲੀ ਜਿਹੜੀ ਉਹਦੇ ਚੋਂ ਬਾਹਰ ਆਉਣੀ ਮੁਸ਼ਕਲ ਹੋ ਜਾਂਦੀ ਆ ਉਸ ਟਾਈਮ ਦੇ ਵਿੱਚੋਂ। ਸੋ ਇਸ ਕਰਕੇ ਇਹ ਤਾਂ ਭੁੱਲ ਹੀ ਜਾਓ। ਦੂਸਰੀ ਗੱਲ, ਜਿਹੜੀ ਜਿਹੜੀਆਂ ਦਵਾਈਆਂ ਦੇ ਵਿੱਚ ਮੈਟਰੀਬਿਊਜ਼ਨ ਟੈਕਨੀਕਲ ਰਲਿਆ ਹੋਇਆ, ਭਾਵੇਂ ਸਗਨ ਹੈ, ਭਾਵੇਂ ਏ ਸੀ ਐਮ ਨਾਈਨ ਹੈ, ਜਾਂ ਜਿਹੜੀ ਆਪਣੀ ਨਵੀਂ ਦਵਾਈ ਜਿਹੜੀ ਆ ਰਹੀ ਹੈ ਐਮਬਰੀਵਾ, ਉਹਦੇ ਵਿੱਚ ਵੀ ਕਿਉਂਕਿ ਮੈਟਰੀਬਿਊਜ਼ਨ ਵਾਲਾ ਟੈਕਨੀਕਲ ਰਲਾਇਆ ਹੋਇਆ, ਇਹ ਸਾਰੀਆਂ ਦਵਾਈਆਂ ਪਚਵੰਜਾ ਸੱਠ ਦਿਨ ਤੇ ਕਦੇ ਵੀ ਸਪਰੇਅ ਨਹੀਂ ਕਰਨੀ ਆਪਾਂ ਜਿਹਦੇ ਵਿੱਚ ਮੈਟਰੀਬਿਊਜ਼ਨ ਟੈਕਨੀਕਲ ਰਲਿਆ। ਇਹ ਦਵਾਈਆਂ ਚਾਲੀ ਦਿਨ ਤੋਂ ਪਹਿਲਾਂ ਪਹਿਲਾਂ ਸਪਰੇਅ ਕਰ ਲਓ, ਫਿਰ ਇਹ ਕੰਟਰੋਲ ਕਰਦੀਆਂ ਨੇ, ਕਿਉਂਕਿ ਮੈਟਰੀਬਿਊਜ਼ਨ ਨਾਲ ਗੁੱਲੀ ਡੰਡਾ ਕਾਫੀ ਹੱਦ ਤੱਕ ਕੰਟਰੋਲ ਹੁੰਦਾ। ਪਰ ਹੁਣ ਜੇ ਇਸ ਹਾਲਤ ਦੇ ਵਿੱਚ ਕਈ ਜ਼ਿਮੀਂਦਾਰ ਟੌਪਿਕ ਵਾਲੇ ਟੈਕਨੀਕਲ ਦੇ ਵਿੱਚ, ਕਲੋਡੀਨਾ ਪੌਫ ਦੇ ਵਿੱਚ ਮੈਟਰੀਬਿਊਜ਼ਨ ਰਲਾ ਕੇ ਕਰ ਰਹੇ ਨੇ, ਜਾਂ ਹੁਣ ਐਕਸੀਅਲ ਉਹਦੇ ਆਪਾਂ ਸਪਰੇਅ ਕਰ ਰਹੇ ਹਾਂ, ਐਕਸੀਅਲ ਦੇ ਵਿੱਚ ਮੈਟਰੀਬਿਊਜ਼ਨ ਰਲਾ ਲਈ, ਇਹਦੇ ਨਾਲ ਇਸ ਇਸ ਸਟੇਜ ਦੇ ਉੱਤੇ ਆ ਕੇ ਕਣਕ ਦੇ ਉੱਤੇ ਬਹੁਤ ਜਿਹੜੇ ਬੈਡ ਇਫੈਕਟ ਪੈ ਸਕਦੇ ਨੇ। ਇਸ ਕਰਕੇ ਹੁਣ ਇਹ ਤਾਂ ਭੁੱਲ ਜਾਓ ਵੀ ਜਿੰਨੇ ਜਿੰਨੇ ਟੈਕਨੀਕਲਾਂ ਦੇ ਨਾਲ ਮੈਟਰੀਬਿਊਜ਼ਨ ਆ ਰਿਹਾ, ਉਹ ਤਾਂ ਬਿਲਕੁਲ ਹੀ ਨਹੀਂ ਵਰਤਣੇ ਸੱਠ ਦਿਨ ਦੀ ਫਸਲ ਦੇ ਉੱਤੇ, ਬਿਲਕੁਲ ਉਹਨਾਂ ਦੀ ਸਪਰੇਅ ਨਾ ਕਰੋ, ਉਹਦੇ ਨਾਲ ਜਿਹੜਾ ਆਪਣਾ ਨੂੰ ਫਾਇਦੇ ਨਾਲੋਂ ਵੱਧ ਨੁਕਸਾਨ ਹੋਣਾ। ਤਾਂ ਫਿਰ ਆਪਣੇ ਕੋਲੇ ਬਚਦੇ ਕੀ ਹੈ? ਬਸ ਐਕਸੀਅਲ ਤੇ ਟੌਪਿਕ ਬਚਦਾ, ਜਿਹੜੇ ਦੂਸਰੇ ਨੇ ਸਾਰਿਆਂ ਦੇ ਵਿੱਚ ਹੀ ਇਹ ਆ ਰਿਹਾ। ਜਾਂ ਆਪਾਂ ਜਿਹੜਾ ਐਟਲਾਂਟਿਸ ਵਾਲਾ, ਉਹ ਵੀ ਕਾਫੀ ਸਟਰੋਂਗ ਜਿਹੜਾ ਟੈਕਨੀਕਲ ਆ, ਇਸ ਵਕਤ ਉਹਦਾ ਵੀ ਨੁਕਸਾਨ ਹੋਊਗਾ, ਉਹ ਵੀ ਆਪਾਂ ਪੈਂਤੀ ਚਾਲੀ ਦਿਨ ਦੇ ਉੱਤੇ ਹੀ ਵਧੀਆ ਉਹਦੇ ਜਿਹੜੇ ਅਸਰ ਹੈਗੇ ਨੇ ਉਹ ਆਪਾਂ ਉਹਨੂੰ ਉਹ ਆਪਾਂ ਨੂੰ ਮਿਲਦਾ। ਪਰ ਹੁਣ ਜੇ ਆਪਾਂ ਇਸ ਸਟੇਜ ਦੇ ਉੱਤੇ ਐਟਲਾਂਟਿਸ ਕਰਾਂਗੇ, ਏ ਸੀ ਐਮ ਨਾਈਨ ਕਰਾਂਗੇ, ਸਗਨ ਕਰਾਂਗੇ ਜਾਂ ਐਮਰੀਵਾ ਵਗੈਰਾ ਦਵਾਈਆਂ ਵਰਤਾਂਗੇ, ਇਹਨਾਂ ਜਿਨ੍ਹਾਂ ਦੇ ਵਿੱਚ ਵੀ ਮੈਟਰੀਬਿਊਜ਼ਨ ਦਵਾਈ ਹੈਗੀ ਆ ਟੈਕਨੀਕਲ ਆ, ਉਹਦਾ ਜਿਹੜਾ ਨੁਕਸਾਨ ਹੋਊਗਾ। ਸੋ ਇਹ ਤਾਂ ਆਪਾਂ ਭੁੱਲ ਜਾਈਏ। ਹੁਣ ਅੱਵਲ ਤਾਂ ਕਰੋ ਹੀ ਨਾ, ਕਿਉਂਕਿ ਕਾਫੀ ਜਿਹੜਾ ਫਸਲ ਵੱਡੀ ਹੋ ਚੁੱਕੀ ਹੈ। ਆਪਾਂ ਉਹਨੂੰ ਜੇ ਜ਼ਿਆਦਾ ਨਦੀਨ ਹੈਗਾ ਤਾਂ ਲੇਬਰ ਲੂਬਰ ਲਾ ਕੇ ਘਟਾ ਲਓ, ਜੇ ਕੱਢ ਸਕਦੇ ਕੱਢ ਲਓ, ਨਹੀਂ ਤਾਂ ਫਿਰ ਉਹਦਾ ਵੈਸੇ ਵੀ ਦਵਾਈ ਦੇ ਨਾਲ ਵੀ ਉਹਨੇ ਕੋਈ ਉਹ ਨਹੀਂ ਕਰਨਾ। ਜੇ ਹੁਣ ਆਪਾਂ ਚਾਹੁੰਦੇ ਹਾਂ, ਨਹੀਂ ਆਪਾਂ ਨੂੰ ਲੱਗਦਾ ਵੀ ਹੁਣ ਆਪਾਂ ਨਹੀਂ ਕਰ ਸਕਦੇ, ਤਾਂ ਕੱਲੀ ਐਕਸੀਅਲ ਨਾਲ ਉਹਦੇ ਜਿਹੜਾ ਟੌਪਿਕ ਵਾਲਾ ਟੈਕਨੀਕਲ ਆ ਉਹ ਰਲਾ ਲਓ। ਉਹ ਥੋੜ੍ਹਾ ਜਿਹਾ ਮਤਲਬ ਉਨੇ ਜ਼ਿਆਦਾ ਸਟਰੋਂਗ ਨਹੀਂ ਹੈਗੇ, ਗੁੱਲੀ ਡੰਡੇ ਤੇ ਥੋੜ੍ਹਾ ਬਾਹਲਾ ਕੰਟਰੋਲ ਉਹਨਾਂ ਦਾ ਹੋ ਜਾਊਗਾ, ਪਰ ਇਸ ਹਾਲਤ ਦੇ ਵਿੱਚ ਜੇ ਚੰਗੀ ਤਰ੍ਹਾਂ ਕੰਟਰੋਲ ਕਰਨਾ ਉਹਨੇ ਨਹੀਂ ਹੋਣਾ। ਉਹ ਹੁਣ ਸਮਾਂ ਲੰਘ ਚੁੱਕਿਆ, ਹੁਣ ਉਹਦਾ ਕੋਈ ਫਾਇਦਾ ਨਹੀਂ ਹੈਗਾ। ਹਾਂ, ਇੰਨਾ ਕੁ ਜ਼ਰੂਰ ਆ ਵੀ ਉਹ ਦਬ ਜੂਗਾ ਗੁੱਲੀ ਡੰਡਾ, ਕਣਕ ਤੁਹਾਡੀ ਬਾਹਰ ਹੋ ਜੂਗੀ।
ਕੁਝ ਹੱਦ ਤੱਕ ਥੋੜ੍ਹਾ ਬਾਹਲਾ ਜਿਹੜਾ ਉਹਦਾ ਇਫੈਕਟ ਪੈ ਸਕਦਾ, ਪਰ ਝਾੜ ਦੇ ਉੱਤੇ ਥੋੜ੍ਹਾ ਬਾਹਲਾ ਇਫੈਕਟ ਉਹਦਾ ਪੈਣਾ ਹੀ ਪੈਣਾ, ਕਿਉਂਕਿ ਹੁਣ ਸੱਠ ਸੱਤਰ ਦਿਨ ਦੀ ਜਦੋਂ ਫਸਲ ਹੋ ਗਈ, ਜਦੋਂ ਰੀਪਰੋਡਕਟਿਵ ਸਿਸਟਮ ਸ਼ੁਰੂ ਹੋ ਗਿਆ, ਉਸ ਵੇਲੇ ਤਾਂ ਬਿਲਕੁਲ ਹੀ ਨਾ ਕਰੋ। ਉਸ ਵੇਲੇ ਤਾਂ ਤੁਸੀਂ ਐਕਸੀਅਲ ਵੀ ਨਾ ਸੋਚੋ, ਕਿਉਂਕਿ ਇਹਨਾਂ ਦਾ ਜਿਹੜਾ ਨੁਕਸਾਨ ਹੋਣਾ ਹੀ ਹੋਣਾ। ਸੋ ਇਸ ਹਾਲਤ ਦੇ ਵਿੱਚ ਜੇਕਰ ਤੁਹਾਨੂੰ ਲੱਗਦਾ ਵੀ ਨਹੀਂ ਸਰਦਾ, ਤਾਂ ਇਹਨੇ ਦੋਵੇਂ ਦਵਾਈਆਂ ਦੇ ਵਿੱਚੋਂ ਕੋਈ ਦਵਾਈ ਤੁਸੀਂ ਵਰਤ ਲਓ, ਦੋਵੇਂ ਦੋਵੇਂ ਰਲਾ ਕੇ ਪਾ ਸਕਦੇ ਹੋ। ਪਰ ਹੋਰ ਜਿਹਦੇ ਵਿੱਚ ਮੈਟਰੀਬਿਊਜ਼ਨ ਵਰਗਾ ਟੈਕਨੀਕਲ ਰਲੇ ਹੋਏ ਨੇ, ਉਹ ਦਵਾਈਆਂ ਤਾਂ ਬਿਲਕੁਲ ਨਾ ਵਰਤੋ, ਉਹਨਾਂ ਦਾ ਤੁਹਾਨੂੰ ਕਾਫੀ ਜਿਹੜਾ ਝਾੜ ਦੇ ਵਿੱਚ ਅਸਰ ਪੈ ਸਕਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।